ਸੜਕਾਂ ਤੇ ਪੁਲਿਸ ਉਤਰੀ ਹੋਈ ਹੈ। ਸ਼ਰਾਰਤੀ ਅਨਸਰਾਂ ਦੇ ਪੁਲਿਸ ਦੀ ਬਾਜ਼ ਨਜ਼ਰ ਹੈ। ਹੁਣ ਰਾਤ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ ਆਪਰੇਸ਼ਨ ਸਤਰਕ ਚਲਾਇਆ ਜਾਵੇਗਾ। ਤਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਇਹ ਆਪਰੇਸ਼ਨ ਜੋ ਹੈ ਚਲਾਇਆ ਜਾ ਰਿਹਾ। ਹਾਈ ਟੈਕ ਨਾਕੇ ਲਗਾਏ ਜਾ ਰਹੇ ਨੇ। ਹਰ ਵਾਹਨ ਦੀ ਆਉਣ ਜਾਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਦੀ ਪੂਰੀ ਮੁਸਤੈਦੀ ਹੈ। ਤਾਂ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਆਪਰੇਸ਼ਨ ਸਤਰਕ ਚਲਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੋ ਕੋਈ ਸ਼ਹਿਰ ਦੇ ਅੰਦਰ ਐਂਟਰ ਹੋ ਰਿਹਾ ਜਾਂ ਉੱਥੋਂ ਬਾਹਰ ਜਾ ਰਿਹਾ ਹੈ, ਉਸ ਦੀ ਪ੍ਰੋਪਰ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਸ਼ਰਾਰਤੀ ਅਨਸਰਾਂ ਤੇ ਪੁਲਿਸ ਦੀ ਹੁਣ ਬਾਜ਼ ਨਜ਼ਰ ਹੈ। ਰਾਤ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ ਇਹ ਆਪਰੇਸ਼ਨ ਸਤਰਕ ਚਲਾਇਆ ਜਾਵੇਗਾ। ਤਾਂ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਐਕਸ਼ਨ ਦੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਜੋ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਸੀ, ਆਪਰੇਸ਼ਨ ਕਾਸੋ ਚਲਾਇਆ ਗਿਆ ਹੈ, ਉਸੇ ਤਰ੍ਹਾਂ ਹੁਣ ਆਪਰੇਸ਼ਨ ਸਤਰਕ ਹੈ ਜੋ ਚਲਾਇਆ ਜਾ ਰਿਹਾ ਹੈ। ਚੈਕਿੰਗ ਕੀਤੀ ਜਾ ਰਹੀ ਹੈ। ਰਾਤ ਨੂੰ ਸੜਕਾਂ ਤੇ ਪੁਲਿਸ ਦੇ ਹਾਈਟੈਕ ਨਾਕੇ ਲੱਗੇ ਹੋਏ ਨੇ। ਕਿਸੇ ਨੂੰ ਵੀ ਬਿਨਾਂ ਚੈਕਿੰਗ ਤੋਂ ਇੱਥੇ ਨਹੀਂ ਆਉਣ ਜਾਣ ਦਿੱਤਾ ਜਾ ਰਿਹਾ। ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਵੀ ਦਿਖਾ ਰਹੇ ਹਾਂ ਤੁਹਾਨੂੰ ਹਾਈਟੈਕ ਨਾਕਿਆਂ ਦੀ, ਜਿੱਥੇ ਪੁਲਿਸ ਦੇ ਵੱਲੋਂ ਪ੍ਰੋਪਰ ਪੁੱਛਗਿੱਛ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਉਸ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਤਾਂ ਪੰਜਾਬ ਪੁਲਿਸ ਦਾ ਆਪਰੇਸ਼ਨ ਸਤਰਕ, ਚੈਕਿੰਗ ਦੇ ਲਈ ਸੜਕਾਂ ਤੇ ਪੁਲਿਸ ਉਤਰੀ ਹੋਈ ਹੈ। ਸ਼ਰਾਰਤੀ ਅਨਸਰਾਂ ਤੇ ਹੁਣ ਪੁਲਿਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਸਹਿਜ ਜੁਨੇਜਾ ਜੁੜੇ ਹੋਏ ਨੇ ਜਲੰਧਰ ਤੋਂ। ਸਹਿਜ, ਕਿਸ ਤਰ੍ਹਾਂ ਦੀ ਤਸਵੀਰ ਹੈ ਉੱਥੇ, ਕਿਸ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਮੁਸਤੈਦੀ ਕੀਤੀ ਗਈ ਹੈ?
ਜੀ ਬਿਲਕੁਲ ਪ੍ਰੀਤੀ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਜਲੰਧਰ ਦੇ ਗੜਾ ਰੋਡ ਦੀਆਂ ਤਸਵੀਰਾਂ ਨੇ। ਪਿੰਮਸ ਹਸਪਤਾਲ ਦੇ ਬਾਹਰ ਅੱਜ ਹਾਈਟੈਕ ਨਾਕਾ ਪੁਲਿਸ ਵੱਲੋਂ ਲਗਾਇਆ ਗਿਆ ਤੇ ਇਸੇ ਦਾ ਜਾਇਜ਼ਾ ਲੈਣ ਦੇ ਲਈ ਜਿਹੜਾ ਕਿ ਡੀਜੀਪੀ ਗੌਰਵ ਯਾਦਵ ਖੁਦ ਮੌਕੇ ਤੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਅਫਸਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਤਾਂ ਜੇ ਦੇਖੀਏ ਤੁਸੀਂ ਕਿਸ ਤਰ੍ਹਾਂ ਮੌਕੇ ਤੇ ਚੈਕਿੰਗ ਵਾਸਤੇ
ਮੌਜੂਦ ਨੇ। ਤਾਂ ਮੌਕੇ ਤੇ ਜਿਹੜੇ ਕਿ ਇਹ ਥਾਣਾ ਸੱਤ ਨੰਬਰ ਪੈਂਦਾ, ਤਾਂ ਇਸ ਦੇ ਐਸਐਚਓ ਅਨੂਪ ਲਿਆਲ ਵੀ ਮੌਕੇ ਤੇ ਮੌਜੂਦ ਹੈ, ਜੋ ਕਿ ਇਲਾਕੇ ਦੀ ਸਥਿਤੀ ਦੱਸ ਰਹੇ ਨੇ, ਕਿਸ ਤਰ੍ਹਾਂ ਇਸ ਇਲਾਕੇ ਨੂੰ ਕੰਟਰੋਲ ਕੀਤਾ ਜਾਂਦਾ, ਕਿਸ ਤਰ੍ਹਾਂ ਇਸ ਇਲਾਕੇ 'ਚ ਆਬਾਦੀ ਹੈ, ਕਿਸ ਤਰ੍ਹਾਂ ਦੇ ਲੋਕ ਇੱਥੋਂ ਦੀ ਗੁਜ਼ਰਦੇ ਨੇ, ਤਾਂ ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਕਿ ਚੈੱਕ ਕੀਤਾ ਜਾਂਦਾ ਹੈ। ਸਾਰੀ ਜਿਹੜੀ ਸਥਿਤੀ ਹੈ ਇਹ ਦੱਸੀ ਜਾ ਰਹੀ ਹੈ ਅਫਸਰਾਂ ਨੂੰ, ਤੇ ਜਿਹੜਾ ਕਿ ਹੁਣ ਜਾਇਜ਼ਾ ਡੀਜੀਪੀ ਗੌਰਵ ਯਾਦਵ ਹੁਣ ਖੁਦ ਲਿੱਤਾ ਜਾ ਰਿਹਾ, ਕਿਉਂਕਿ ਬੀਤੇ ਦਿਨ ਜਿਹੜੀ ਕਿ ਜਲੰਧਰ ਦੇ ਵਿੱਚ ਇੱਕ ਵੱਡੀ ਵਾਰਦਾਤ ਜਿਹੜੀ ਕਿ ਇਹ ਦੇਖਣ ਨੂੰ ਮਿਲੀ ਸੀਗੀ, ਤਾਂ ਉਸੇ ਦੌਰਾਨ ਜਿਹੜੀ ਕਿ ਇਸ ਵੱਡੀ ਚੈਕਿੰਗ ਜਿਹੜੀ ਕਿ ਅਭਿਆਨ ਹੁਣ ਜਲੰਧਰ ਦੇ ਵਿੱਚ ਚਲਾਇਆ ਜਾ ਰਿਹਾ ਹੈਗਾ। ਤਾਂ ਅਸੀਂ ਹੁਣ ਗੱਲਬਾਤ ਜਿਹੜੇ ਕਿ ਡੀਜੀਪੀ ਸਾਹਿਬ ਖੁਦ ਕਰਨਗੇ।
ਅਗਲੇ ਤੇ ਕਰ ਲੈਂਦੇ।
ਤਾਂ ਤਸਵੀਰਾਂ ਨੇ, ਤਾਂ ਹੁਣ ਅੱਗੇ ਵੀ ਜਿਹੜੇ ਕਿ ਚੈਕਿੰਗ ਦੇ ਲਈ ਜਾਣਗੇ ਡੀਜੀਪੀ। ਤਾਂ ਇਹ ਤਸਵੀਰਾਂ ਜਿਹੜੀ ਕਿ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਡੀਜੀਪੀ ਪੰਜਾਬ ਖੁਦ ਮੌਕੇ ਤੇ ਪਹੁੰਚ ਕੇ ਜਿਹੜਾ ਕੀ ਹੈ ਜਾਇਜ਼ਾ ਲੈ ਰਹੇ ਨੇ। ਤਾਂ ਇਹ ਤਸਵੀਰਾਂ ਪ੍ਰੀਤੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਕਿਸ ਤਰ੍ਹਾਂ ਪੁਲਿਸ ਦੀ ਮੁਸਤੈਦੀ ਜਿਹੜੀ ਸਾਰੇ ਕਿਸ ਤਰ੍ਹਾਂ ਪੁਲਿਸ ਦੀ ਮੁਸਤੈਦੀ ਜਿਹੜੀ ਜਲੰਧਰ ਦੇ ਵਿੱਚ ਹੁੰਦੀ ਹੈ। ਤਾਂ ਉਸ ਤੋਂ ਬਾਅਦ ਹਲੇ ਹਾਲਾਂਕਿ ਦੋ ਦੋਸ਼ੀ ਜ਼ਰੂਰ ਫੜੇ ਗਏ ਨੇ, ਲੇਕਿਨ ਮੁੱਖ ਦੋਸ਼ੀ ਹਲੇ ਜਿਹੜਾ ਕਿ ਫਰਾਰ ਚੱਲ ਰਿਹਾ ਹੈ। ਜੀ ਪ੍ਰੀਤੀ।
ਸਹਿਜ, ਕੁਝ ਜਾਣਕਾਰੀ ਮਿਲ ਪਾਈ ਹੈ ਕਿ ਜਿਸ ਤਰ੍ਹਾਂ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਸਤਰਕ ਆਪਰੇਸ਼ਨ ਜਿਸ ਨੂੰ ਨਾਮ ਦਿੱਤਾ ਗਿਆ ਹੈ, ਇਹ ਪਿੱਛੇ ਹੋ ਰਹੀਆਂ ਜੋ ਘਟਨਾਵਾਂ ਹੋ ਕੇ ਹਟੀਆਂ ਨੇ, ਜੇਕਰ ਗੱਲ ਕਰੀਏ ਮਨੋਰੰਜਨ ਕਾਲੀਆ ਜਿਨ੍ਹਾਂ ਜੋ ਭਾਜਪਾ ਆਗੂ ਨੇ, ਉਹਨਾਂ ਦੇ ਘਰ ਤੇ ਗ੍ਰੇਨੇਡ ਹਮਲਾ ਹੋਇਆ, ਉਸ ਦੇ ਤਹਿਤ ਇਸ ਸਾਰੀ ਜੋ ਚੈਕਿੰਗ ਕੀਤੀ ਜਾ ਰਹੀ ਹੈ।
ਪੰਜਾਬ ਦੇ ਵਿੱਚ ਅਲਰਟ ਵੀ ਜਿਹੜਾ ਕਿ ਜਾਰੀ ਕੀਤਾ ਗਿਆ, ਹੋਰ ਵੀ ਕਈ ਇੰਟੈਲੀਜੈਂਸ ਦੇ ਵੱਲੋਂ ਜਿਹੜੇ ਕਿ ਹੈਗੀ ਹੈ ਕਹਿ ਸਕਦੇ ਗੁਪਤ ਸੂਚਨਾ ਹੈ, ਤਾਂ ਉਸ ਦੇ ਆਧਾਰ ਤੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ। ਬਿਲਕੁਲ ਹੁਣ ਅਧਿਕਾਰੀ ਅੱਗੇ ਜਾ ਚੁੱਕੇ ਨੇ, ਤਾਂ ਅਸੀਂ ਵੀ ਜਿਹੜਾ ਕਿ ਅਗਲੀਆਂ ਤਸਵੀਰਾਂ ਜਲਦੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਜੀ ਬਿਲਕੁਲ, ਤਾਂ ਅਸੀਂ ਤੁਹਾਡੇ ਨਾਲ ਬਣੇ ਰਹਾਂਗੇ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਖੁਦ ਪੰਜਾਬ ਡੀਜੀਪੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਮੌਕੇ ਤੇ ਜੋ ਉੱਥੇ ਅਧਿਕਾਰੀ ਨੇ ਉਹਨਾਂ ਨੂੰ ਆਦੇਸ਼ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਤਾਂ ਇਹ ਪੂਰਾ ਦੱਸ ਦਈਏ ਕਿ ਆਪਰੇਸ਼ਨ ਸਤਰਕ ਹੈ ਜੋ ਅੱਜ ਰਾਤ ਦਸ ਵਜੇ ਤੋਂ ਸ਼ੁਰੂ ਹੋਇਆ, ਕੱਲ ਸਵੇਰੇ ਚਾਰ ਵਜੇ ਤੱਕ ਇਹ ਆਪਰੇਸ਼ਨ ਚੱਲੇਗਾ। ਤਾਂ ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਸਤਰਕ ਚਲਾਇਆ ਜਾ ਰਿਹਾ ਹੈ। ਚੈਕਿੰਗ ਦੇ ਲਈ ਸੜਕਾਂ ਤੇ ਪੁਲਿਸ ਉਤਰੀ ਹੋਈ ਹੈ, ਪੂਰੀ ਮੁਸਤੈਦੀ ਦੇ ਨਾਲ ਪੁਲਿਸ ਆਪਣਾ ਕੰਮ ਕਰ ਰਹੀ ਹੈ। ਹਰ ਆਉਣ ਜਾਣ ਵਾਲੇ ਵਿਅਕਤੀ ਦੀ, ਉਹਨਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹ ਪੂਰਾ ਹਾਈ ਅਲਰਟ ਰੱਖਿਆ ਗਿਆ ਹੈ। ਤਾਂ ਪੰਜਾਬ ਪੁਲਿਸ ਦੇ ਵੱਲੋਂ ਆਪਰੇਸ਼ਨ ਸਤਰਕ ਜੋ ਹੈ ਉਹ ਚਲਾਇਆ ਜਾ ਰਿਹਾ। ਤਾਂ ਰਾਤ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ ਆਪਰੇਸ਼ਨ ਸਤਰਕ ਚੱਲੇਗਾ। ਸ਼ਰਾਰਤੀ ਅਨਸਰਾਂ ਦੀ ਤੇ ਪੁਲਿਸ ਦੀ ਜੋ ਹੈ ਬਾਜ਼ ਨਜ਼ਰ ਹੈ, ਉਸ ਦੇ ਤਰੀਕੇ ਨਾਲ ਕਿਸ ਕੋਈ ਵੀ ਜੋ ਹੈ ਬਿਨਾਂ ਚੈਕਿੰਗ ਤੋਂ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕੀਤੀ ਜਾਵੇ ਭਾਜਪਾ ਆਗੂ ਮਨੋਰੰਜਨ ਕਾਲੀਆ ਜਿਨ੍ਹਾਂ ਦੇ ਘਰ ਤੇ ਗ੍ਰੇਨੇਡ ਹਮਲਾ ਕੀਤਾ ਗਿਆ ਸੀ, ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਵੀ ਕਰ ਰਹੀ ਹੈ, ਮੁਲਜ਼ਮਾਂ ਨੂੰ ਫੜਿਆ ਵੀ ਗਿਆ ਤੇ ਮੁੱਖ ਮੁਲਜ਼ਮ ਜੋ ਹੈ ਉਸ ਨੂੰ ਵੀ ਫੜਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਤਾਂ ਨਾਲ ਹੀ ਗੱਲ ਕਰੀਏ ਜੇਕਰ ਨਸ਼ਿਆਂ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਹੈ ਉਹਨਾਂ ਦਾ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਦੇ ਤਹਿਤ ਵੀ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਜੋ ਨਸ਼ਾ ਤਸਕਰ ਨੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ, ਨਾਕਾਬੰਦੀ ਕਰਕੇ ਉਹਨਾਂ ਨੂੰ ਫੜਿਆ ਵੀ ਜਾਂਦਾ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਜੋ ਘਰ ਨੇ ਨਸ਼ਿਆਂ ਦੀ ਪੈਸਿਆਂ ਦੇ ਨਾਲ ਉਹਨਾਂ ਦੇ ਜੋ ਘਰ ਬਣਾਏ ਹੋਏ ਨੇ, ਬੁਲਡੋਜ਼ਰ ਐਕਸ਼ਨ ਉਹਨਾਂ ਤੇ ਲਗਾਤਾਰ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਆਪਰੇਸ਼ਨ ਕਾਸੋ ਹੈ, ਉਸ ਦੇ ਤਹਿਤ ਵੀ ਲੋਕਾਂ ਦੀ ਜੋ ਹੈ ਤਲਾਸ਼ੀ ਲਈ ਜਾ ਰਹੀ ਹੈ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਇਸੇ ਤਰ੍ਹਾਂ ਹੁਣ ਆਪਰੇਸ਼ਨ ਸਤਰਕ ਜੋ ਹੈ ਪੁਲਿਸ ਦੇ ਵੱਲੋਂ ਚਲਾਇਆ ਜਾ ਰਿਹਾ। ਆਪਰੇਸ਼ਨ ਸਤਰਕ ਦੇ ਵਿੱਚ ਪੁਲਿਸ ਦੇ ਵੱਲੋਂ ਸੜਕਾਂ ਤੇ ਉਤਰ ਕੇ ਪੂਰੀ ਮੁਸਤੈਦੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਹ ਆਪਰੇਸ਼ਨ ਅੱਜ ਰਾਤ ਤੋਂ ਸ਼ੁਰੂ ਹੋਇਆ ਹੈ, ਰਾਤ ਦਸ ਵਜੇ ਤੋਂ ਆਪਰੇਸ਼ਨ ਸ਼ੁਰੂ ਹੋਇਆ ਜੋ ਸਵੇਰੇ ਚਾਰ ਵਜੇ ਤੱਕ ਚੱਲੇਗਾ। ਤਾਂ ਇਸ ਦੇ ਵਿੱਚ ਤਾਂ ਮੇਰੇ ਨਾਲ ਮੇਰੇ ਸਹਿਯੋਗੀ ਮੋਗਾ ਤੋਂ ਜੁੜੇ ਹੋਏ ਨੇ ਦੀਪਕ ਸਿੰਗਲਾ। ਮੋਗਾ ਤੋਂ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਕਿਸ ਤਰ੍ਹਾਂ ਦੀ ਉੱਥੇ ਮੁਸਤੈਦੀ ਕੀਤੀ ਹੋਈ ਹੈ ਪੁਲਿਸ ਦੇ ਵੱਲੋਂ?
ਦੇਖੋ ਪ੍ਰੀਤੀ, ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਹਾਈਟੈਕ ਨਾਕੇ ਲਗਾਏ ਗਏ ਨੇ।
ਜੀ
ਅਸੀਂ ਇਸ ਟਾਈਮ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਮੋਗਾ ਦੇ ਮੇਨ ਚੌਂਕ ਦੀਆਂ, ਜਿੱਥੇ ਪੁਲਿਸ ਵੱਲੋਂ ਵੱਡੇ ਹਾਈਟੈਕ ਨਾਕੇ ਲਗਾਏ ਗਏ ਨੇ ਔਰ ਹਰ ਚੀਜ਼ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅਗਰ ਚੌਂਕ ਦੀ ਗੱਲ ਕੀਤੀ ਜਾਵੇ ਤਾਂ ਚੌਂਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਜਿਹੜੇ ਮੌਜੂਦ ਨੇ। ਹਾਲਾਂਕਿ ਡੀਐਸਪੀ ਸਾਹਿਬ ਵੀ ਇੱਥੇ ਨਾਲ ਨੇ ਔਰ ਐਸ ਐਸਪੀ ਸਾਹਿਬ ਵੀ ਇੱਥੇ ਨਾਲ ਨੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਇਹ ਹਾਈਟੈਕ ਨਾਕਾ ਲਗਾਇਆ ਗਿਆ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਜਿਹੜੇ ਨੇ ਇੱਥੇ ਮੌਜੂਦ ਨੇ ਔਰ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ, ਹਰ ਆਉਣ ਵਾਲੀ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਯੁੱਧ ਨਸ਼ਾ ਦੇ ਵਿਰੁੱਧ ਔਰ ਦੂਜੇ ਪਾਸੇ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਲਈ ਜਿਹੜੀ ਹੈ ਪੁਲਿਸ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਹਾਈਟੈਕ ਨਾਕੇ ਲਗਾਏ ਗਏ ਆ। ਹਰ ਜਗ੍ਹਾ ਤੇ, ਹਰ ਮੋਗੇ ਦੇ ਆਊਟਰ ਏਰੀਏ ਤੇ ਜਾਂ ਜਿੱਥੋਂ ਐਂਟਰੈਂਸ ਹੁੰਦੀ ਹੈ ਉੱਥੇ ਨਾਕੇ ਲਗਾਏ ਗਏ ਆ, ਸ਼ਹਿਰ ਦੇ ਵਿੱਚ ਨਾਕੇ ਲਗਾਏ ਗਏ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਪੁਲਿਸ ਅੱਜ ਸਵੇਰ ਚਾਰ ਵਜੇ ਤੱਕ ਜਿਹੜੇ ਹੈ ਇਹਨਾਂ ਨਾਕਿਆਂ ਤੇ ਰਹੇਗੀ ਔਰ ਹਰ ਚੀਜ਼ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ। ਔਰ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਜਾਣਕਾਰੀ ਇਹ ਵੀ ਹੈ ਕਿ ਮੋਗਾ ਦੇ ਵਿੱਚ ਕੁਝ ਹੀ ਦੇਰ ਦੇ ਵਿੱਚ ਜਿਹੜੇ ਹੈ ਡੀਆਈਜੀ ਅਸ਼ਵਨੀ ਕਪੂਰ ਉਹ ਪਹੁੰਚਣਗੇ ਔਰ ਜਿਹੜੇ ਨਾਕੇ ਲੱਗੇ ਉਹਨਾਂ ਦਾ ਜਾਇਜ਼ਾ ਲੈਣਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਗੱਡੀਆਂ ਨੂੰ ਰੋਕਿਆ ਜਾ ਰਿਹਾ ਔਰ ਗੱਡੀਆਂ ਦੀ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਜਿਹੜੀ ਗੱਡੀ ਆਉਣ ਜਾਣ ਵਾਲੀ ਗੱਡੀ ਹੈ ਉਹਦੀ ਜਾਂਚ ਕੀਤੀ ਜਾ ਰਹੀ ਹੈ, ਚਾਹੇ ਕੋਈ ਬਾਹਰੋਂ ਆਇਆ ਚਾਹੇ ਕੋਈ ਫੈਮਿਲੀ ਦੇ ਨਾਲ ਹੈ, ਕਿਉਂਕਿ ਪੁਲਿਸ ਦਾ ਇੱਕ ਕੰਮ ਹੈ ਕਿ ਜਦੋਂ ਇਸ ਤਰ੍ਹਾਂ ਦੇ ਨਾਕੇ ਲੱਗਦੇ ਹੈ ਕਿਸੇ ਨੂੰ ਵੀ ਬਿਨਾਂ ਚੈੱਕ ਕੀਤੇ ਨਾ ਜਾਣ ਦਿੱਤਾ ਜਾਵੇ। ਪੁੱਛਗਿੱਛ ਹੁੰਦੀ ਹੈ, ਉਹਨਾਂ ਦੇ ਕਾਗਜ਼ ਚੈੱਕ ਹੁੰਦੇ ਹੈ, ਡਿੱਕੀ ਚੈੱਕ ਹੁੰਦੀ ਹੈ, ਹਰ ਚੀਜ਼ ਦੀ ਚੈਕਿੰਗ ਬਰੀਕੀ ਦੇ ਨਾਲ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਹੀ ਜਾਣ ਦਿੱਤਾ ਜਾਂਦਾ ਹੈ, ਕਿਉਂਕਿ ਅਪਰਾਧਿਕ ਗਤੀਵਿਧੀਆਂ ਨੂੰ ਅਗਰ ਰੋਕਣਾ ਹੈ ਔਰ ਨਸ਼ੇ ਨੂੰ ਲਗਾਮ ਲਗਾਉਣੀ ਹੈ, ਨਸ਼ੇ ਤੇ ਲਗਾਮ ਲਗਾਉਣੀ ਹੈ, ਕਿਤੇ ਨਾ ਕਿਤੇ ਪੁਲਿਸ ਨੂੰ ਇਸ ਤਰ੍ਹਾਂ ਦੇ ਨਾਕੇ ਲਗਾਉਣੇ ਜ਼ਰੂਰੀ ਹੈ, ਕਿਉਂਕਿ ਅੱਜ ਰਾਤ ਦੇ ਦਸ ਵਜੇ ਤੋਂ ਲੈ ਕੇ ਸਵੇਰ ਚਾਰ ਵਜੇ ਤੱਕ ਜਿਹੜੇ ਨਾਕੇ ਲੱਗਣਗੇ ਪੰਜਾਬ ਭਰ ਦੇ ਵਿੱਚ ਅਲੱਗ-ਅਲੱਗ ਜਗ੍ਹਾਵਾਂ ਤੇ ਪੁਲਿਸ ਵੱਲੋਂ ਵੱਡੇ ਨਾਕੇ ਲਗਾਏ ਗਏ ਆ। ਤਸਵੀਰਾਂ ਇੱਕ ਵਾਰੀ ਫੇਰ ਦਿਖਾ ਦਿੰਦਾ ਤੁਹਾਨੂੰ ਕਿਸ ਤਰ੍ਹਾਂ ਪੁਲਿਸ ਵੱਲੋਂ ਜਿਹੜੇ ਹੈ ਨਾਕੇ ਲਗਾ ਕੇ ਚੈਕਿੰਗ ਵੱਡੇ ਪੱਧਰ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਅਫਸਰ ਵੀ ਨਾਲ ਸਾਡੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਕੇ ਆ। ਐਸਪੀ ਸਾਹਿਬ, ਕਿਸ ਤਰ੍ਹਾਂ ਦੇ ਨਾਕੇ ਲਗਾਏ ਜਾ ਰਹੇ ਆ ਔਰ ਕੀ ਇਨਪੁਟ ਹੈ ਜਿਹੜੀ ਜਿਸ ਨੂੰ ਲੈ ਕੇ ਨਾਕੇ ਲਗਾਏ ਗਏ?
ਇਹ ਤਾਂ ਜੀ ਸਿਕਿਉਰਿਟੀ ਨੂੰ ਲੈ ਕੇ, ਸੇਫਟੀ ਨੂੰ ਲੈ ਕੇ ਜਿਹੜੇ ਜਨਰਲ ਪਬਲਿਕ ਦੀ ਹੈ, ਉਹਦੇ ਲਈ ਕਿ ਸਾਡੇ ਰੂਟੀਨ ਨਾਕੇ ਲੱਗਦੇ ਹੀ ਰਹਿੰਦੇ, ਉਹੀ ਐਕਸਰਸਾਈਜ਼ ਚੱਲ ਰਹੀ ਹੈ, ਕੋਈ ਸਪੈਸ਼ਲ ਐਜ਼ ਸੱਚ ਨਹੀਂ, ਮਤਲਬ ਪ੍ਰੋਪਰ ਇੱਕ।
ਅੱਜ ਪੰਜਾਬ ਭਰ ਦੇ ਵਿੱਚ ਸਰ ਨਾਕੇ ਲਗਾਏ ਜਾ ਰਹੇ ਆ, ਸਵੇਰ ਚਾਰ ਵਜੇ ਤੱਕ ਨਾਕੇ ਲੱਗ ਰਹੇ ਆ ਔਰ ਸਾਰੀ